ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud punjab P B thirteen ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਵਿੱਚ ਸਾਡੇ ਪਿੰਡ sivratri ਦੇ ਤਿਉਹਾਰ ਤੇ ਮੇਲਾ ਲੱਗਦਾ ਹੁੰਦਾ ਗਾ ਹਰ ਸਾਲ ਦੀ ਤਰ੍ਹਾਂ। ਇਸ ਸਾਲ ਵੀ ਮੇਲਾ ਲੱਗਿਆ ਗਾ। ਆਪਾਂ ਤੁਹਾਨੂੰ ਪੂਰਾ ਅੱਜ ਮੇਲਾ ਦਿਖਾਉਂਦੇ ਹਾਂ ਤੇ ਡੇਰੇ ਦੇ ਵੀ ਦਰਸ਼ਨ ਕਰਾਉਣੇ ਹੈਗੇ। ਦੁਕਾਨਾਂ ਲੱਗੀਆਂ ਹੋਈਆਂ ਤੁਸੀਂ ਵੇਖ ਸਕਦੇ ਹੋਗੇ। ਇਸ ਵਾਲੀ ਸਾਈਡ ਹੀ ਝੂਲੇ ਲਾਏ ਹੋਏ ਨੇਗੇ ਤੇ ਬਾਕੀ ਹੁਣ ਇਹ ਡੇਰੇ ਦਾ ਹੀ ਮੇਨ ਗੇਟ ਆ।
ਉਹਨਾਂ ਵੱਲੋਂ ਵੀ ਬੇਅੰਤ ਮਾਣ ਸਤਿਕਾਰ ਹੋਇਆ।
ਡੇਰੇ ਦੇ ਆਪਾਂ ਅੰਦਰ ਆ ਚੁੱਕੇ ਹਾਂ, ਵੇਖ ਸਕਦੇ ਹੋ ਤੁਸੀਂ।
ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ। ਬਹੁਤ ਕਰਮ ਵਾਲਾ ਨਗਰ ਹੈਗਾ।
ਸੰਗਤਾਂ ਬੈਠੀਆਂ ਹੋਈਆਂ ਹਨ।
ਇਹੀ ਨੂੰ ਬਚ ਤਾਂ ਸਕਦਾ ਗਾ, ਹਲੇ ਸਟੇਜ ਆਖਰੀ ਤੇ ਨਹੀਂ ਪਹੁੰਚਿਆ।
ਹੁਣ ਤੁਹਾਨੂੰ ਆਪਾਂ
ਜਦੀ ਪੈਂਤਰਾ ਬਦਲ ਗਿਆ, ਕਹਿੰਦਾ ਐ ਕਹਿਣ ਨਾਲ ਭਾਈ ਬਣਦੇ ਹੁੰਦੇ ਨੇ ਕਿਤੇ?
ਦਰਸ਼ਨ ਕਰਾਉਣੇ ਹੈਗੇ ਡੇਰੇ ਦੇ।
ਮੈਂ ਤੇਰੀ ਸਾਲੇਹਾਰ, ਤੂੰ ਮੇਰਾ ਨਣਦੋਈਆ, ਤੂੰ ਮੇਰਾ ਰਿਸ਼ਤੇ ਦੇ
ਸ਼ਿਵਲਿੰਗ ਦੇ ਦਰਸ਼ਨ ਕਰਾਉਣੇ ਜੀ ਹੁਣ ਤੁਹਾਨੂੰ ਆਪਾਂ। ਸਮਾਧੀਆਂ ਦੇ ਦਰਸ਼ਨ ਕਰਾਉਣੇ ਜੀ। ਸਮਾਧੀਆਂ ਦੇ ਤੁਸੀਂ ਅੰਦਰੋਂ ਦਰਸ਼ਨ ਕਰ ਸਕਦੇ ਹੋਗੇ। ਬਹੁਤ ਲੋਕ ਜੀ ਇੱਥੇ ਜਹਾਜ਼ ਚੜ੍ਹ ਕੇ ਜਾਂਦੇ ਨੇ, ਜਿਨ੍ਹਾਂ ਦੇ ਬੱਚੇ ਬਾਹਰ ਜਾਂਦੇ ਨੇ।
ਜੰਗਲਾਂ ਦੇ ਵਿੱਚ ਸੁੱਤਾ ਪਿਆ। ਜਦ ਸੁੱਤਾ ਪਿਆ, ਉਹਨੇ ਕੰਨ ਕਰਕੇ ਦੇਖਿਆ ਘਰਾੜਾ ਉਹਦਾ ਵੀ ਸੁਣਿਆ।
ਇੱਧਰਲੇ ਪਾਸੇ ਲੰਗਰ ਚੱਲ ਰਿਹਾ ਤੇ ਇੱਧਰ ਮਾਈਆਂ ਪ੍ਰਸਾਦੇ ਸੇਵਾ ਕਰਦੀਆਂ ਨੇ।
ਵੀਰ, ਮੈਂ ਤੇਰੀ ਭੈਣ ਆ, ਤੂੰ ਰਾਣੀ ਕਹਿਣਾ। ਕਹਿੰਦਾ, ਵੀਰ, ਤੂੰ ਮੇਰੀ ਭੈਣ ਕਿਵੇਂ ਲੱਗੀ ਆ?
ਸਰੋਵਰ ਦੇ ਦਰਸ਼ਨ ਕਰ ਸਕਦੇ ਹੋ ਜੀ। ਸਰੋਵਰ 'ਚ ਇਸ਼ਨਾਨ ਕਰਨ ਤੇ ਦੁੱਖ ਟੁੱਟਦੇ ਹਨ। ਜੇ ਅੱਜ ਦਾ ਬਲੌਗ ਵਧੀਆ ਲੱਗੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ। Thanks for watching.